ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਨ੍ਹਾਂ ਦਾ ਸਮੁੱਚਾ ਖਾਲਸਾ ਪੰਥ, ਸਮੁੱਚੀ ਲਕਾਈ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਉਹ ਪੱਚੀ ਤਰੀਕ ਨੂੰ, ਪੱਚੀ ਨਵੰਬਰ ਨੂੰ ਪਵਿੱਤਰ ਆਨੰਦਪੁਰ ਦੀ ਧਰਤੀ ਤੇ ਮਨਾ ਰਹੇ ਹਾਂ। ਸਤਿਗੁਰਾਂ ਦੀ ਸ਼ਹਾਦਤ ਗੁਰਦੁਆਰਾ ਸੀਸਗੰਜ ਨਵੀਂ ਦਿੱਲੀ ਵਿਖੇ ਹੋਈ। ਸਤਿਗੁਰਾਂ ਦੇ ਸੀਸ ਦਾ ਸੰਸਕਾਰ ਪਵਿੱਤਰ ਗੁਰਦੁਆਰਾ ਸੀਸਗੰਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ। ਸੋ ਸਤਿਗੁਰੂ ਜੀ ਦੀ ਇਹ ਸਾਢੇ ਤਿੰਨ ਸੌ ਸਾਲਾ ਇਹ ਸ਼ਹੀਦੀ ਗੁਰਪੁਰਬ, ਜਿਹਦੀ ਮਹਾਨ ਨਗਰ ਕੀਰਤਨ ਦੀ ਸ਼ੁਰੂਆਤ ਕੀਤੀ ਗਈ ਧੋਬੜੀ ਸਾਹਿਬ ਦੇ ਉਸ ਪਵਿੱਤਰ ਸਥਾਨ ਤੋਂ। ਧੋਬੜੀ ਸਾਹਿਬ ਉਹ ਸਥਾਨ ਆ ਜਿੱਥੇ ਕੇਵਲ ਦੋ ਸਿੱਖ ਪਰਿਵਾਰ ਰਹਿੰਦੇ ਆ, ਤੇ ਜਿੱਦਣ ਅਸੀਂ ਨਗਰ ਕੀਰਤਨ ਦੀ ਪ੍ਰਾਰੰਭਤਾ ਕੀਤੀ ਸੀ, ਠਾਠਾਂ ਮਾਰਦਾ ਸਿੱਖਾਂ ਦਾ ਇਕੱਠ ਸਮੁੰਦਰ ਦੀ ਨਿਆਈਂ ਜਾਪਦਾ ਸੀ। ਤੇ ਉੱਥੇ ਫਿਰ ਮੈਂ ਪੁੱਛਿਆ ਵੀ ਇੱਥੇ ਦਾ ਪ੍ਰਬੰਧ, ਉਹ ਕਹਿੰਦੇ ਜੀ ਲੰਗਰ ਜਾ ਕੇ ਦੇਖੋ, ਮੁਸਲਮਾਨ ਵੀਰ ਲੰਗਰ ਸਜਾਉਂਦੇ ਵੀ ਆ ਤੇ ਵਰਤਾਉਂਦੇ ਵੀ ਆ, ਹਿੰਦੂ ਭਾਈਚਾਰੇ ਵੀ ਉਹ ਲੰਗਰ ਵਰਤਾਉਂਦੇ ਵੀ ਆ ਤੇ ਲੰਗਰ ਸਜਾਉਂਦੇ ਵੀ ਆ। ਸੋ ਨਿਰਾਲੀ ਪਰੰਪਰਾ ਜਿਹੜੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸ਼ੁਰੂਆਤ ਕੀਤੀ ਸੀ, ਉਹਦਾ ਉੱਥੇ ਬੈਠ ਕੇ ਦੇਖਣ ਨੂੰ ਸਾਰਾ ਜਿਹੜਾ ਸੀ ਕਹਿਣੀ ਤੇ ਕਥਨੀ ਨੂੰ ਉਹ ਉੱਥੇ ਸੱਚ ਹੋਇਆ। ਸੋ ਇਹ ਚੌਵੀ ਸਟੇਟਾਂ ਦੇ ਵਿੱਚੋਂ ਤਖਤ ਪਟਨਾ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ, ਹੈਦਰਾਬਾਦ, ਬੰਬਈ, ਕਲਕੱਤਾ, ਮੱਧ ਪ੍ਰਦੇਸ਼, ਮਹਾਰਾਸ਼ਟਰ, ਸਾਰਿਆਂ ਸਥਾਨਾਂ ਤੋਂ ਹੁੰਦਾ ਹੋਇਆ ਉਨੱਤੀ ਤਰੀਕ ਸ਼ਾਮ ਨੂੰ ਨਾਨਕਿਆਣਾ ਸਾਹਿਬ ਗੁਰਦੁਆਰਾ ਸੰਗਰੂਰ ਪਹੁੰਚਿਆ ਸੀ। ਤੇ ਇਹ ਪੜਾਅ ਦਰ ਪੜਾਅ ਸਾਰੇ ਪੰਜਾਬ ਦੇ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ, ਤਰਨ ਤਾਰਨ, ਉਧਰੋਂ ਬੌਲੀ ਸਾਹਿਬ, ਗੋਇੰਦਵਾਲ, ਖਡੂਰ ਸਾਹਿਬ, ਇਹ ਸਾਰੇ ਪਾਸੇ ਉਧਰੋਂ ਨਗਰ ਕੀਰਤਨ ਪ੍ਰਾਰੰਭ ਹੋਇਆ। ਇਹ ਪਰਿਕਰਮਾ ਕਰਦਾ ਅੱਜ ਰਾਤ ਕੱਲ੍ਹ ਗੁਰਦੁਆਰਾ ਦੂਖਨਿਵਾਰਨ, ਜਿਹੜਾ ਪਵਿੱਤਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਵਿੱਤਰ ਧਰਤੀ, ਚਰਨ ਛੋਹ ਧਰਤੀ, ਬਹੁਤ ਪਵਿੱਤਰ ਧਰਤੀ। ਇੱਥੇ ਹੁਣ ਅੰਮ੍ਰਿਤ ਵੇਲੇ ਅੱਜ ਅਰਦਾਸ ਕਰਕੇ ਇਹ ਨਗਰ ਕੀਰਤਨ ਅਗਲੀ ਮੰਜ਼ਿਲ ਵੱਲ ਵਧਿਆ। ਸੋ ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਦੂਸਰਾ ਨਗਰ ਕੀਰਤਨ ਮਟਨ ਤੋਂ, ਜਿੱਥੋਂ ਪੁਕਾਰ ਕੀਤੀ ਪੰਡਤ ਕਿਰਪਾ ਰਾਮ ਜੀ ਨੇ, ਉਹ ਪੰਦਰਾਂ ਤਰੀਕ ਨੂੰ ਪ੍ਰਾਰੰਭ ਕੀਤਾ ਸੀ। ਸੱਚ ਕਰਕੇ ਜਾਣਿਓ, ਜਿੱਡੀਆਂ ਜਿੱਡੀਆਂ ਪਹਾੜ ਵੱਡੇ ਸੀ, ਓਡੀ ਓਡੀ ਸੰਗਤ ਵੱਡੀ ਹੋ ਜਾਂਦੀ ਸੀ। ਤੇ ਜੰਮੂ ਆ ਕੇ ਰਾਤ ਦਾ ਠਹਿਰਾਅ ਸੀ, ਜੰਮੂ ਤੋਂ ਫਿਰ ਬਾੜ ਸਾਹਿਬ ਸੀ, ਬਾੜ ਸਾਹਿਬ ਤੋਂ ਟਾਂਡਾ ਸੀ, ਟਾਂਡੇ ਤੋਂ ਅਨੰਦਪੁਰ ਸਾਹਿਬ। ਤੇ ਰਾਤ ਨਗਰ ਕੀਰਤਨ ਖਲੋਇਆ ਹੀ ਨਹੀਂ, ਸੰਗਤਾਂ ਦਾ ਐਡਾ ਵੱਡਾ ਸਾਹ ਸੀ। ਸਵੇਰੇ ਢਾਈ ਵਜੇ ਉਹ ਆਨੰਦ ਅਨੰਦਪੁਰ ਸਾਹਿਬ ਦੀ ਧਰਤੀ ਤੇ ਉਹ ਸੰਪੂਰਨਤਾ ਹੋਈ ਆ। ਇਹ ਨਗਰ ਕੀਰਤਨ ਤੇਈ ਤਰੀਕ ਨੂੰ ਪਵਿੱਤਰ ਸਤਿਗੁਰੂ ਜੀ ਦੇ ਉਸ ਸਥਾਨ ਸੀਸਗੰਜ ਵਿਖੇ ਉੱਥੇ ਪਹੁੰਚੂਗਾ, ਉੱਥੇ ਸੰਪੂਰਨਤਾ ਹੋਊਗੀ। ਸਮੁੱਚੇ ਸਿੱਖ ਪੰਥ ਨੂੰ ਤੇ ਸਮੁੱਚੀ ਲਕਾਈ ਨੂੰ ਬੇਨਤੀ ਕਰਦਾ ਕਿ ਇੱਕੀ ਤਰੀਕ ਨੂੰ ਵਰਚੁਅਲੀ ਸਾਡੇ ਸਾਰੇ ਸਮਾਗਮ ਸ਼ੁਰੂ ਹੋ ਜਾਣੇ। ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਗੁਰਿਆਈ ਦਿਵਸ ਨੂੰ ਇੱਕੀ ਤਰੀਕ ਨੂੰ ਅਖੰਡ ਪਾਠ ਪ੍ਰਾਰੰਭ ਹੋਣਗੇ, ਤੇਈ ਨੂੰ ਭੋਗਾਂ ਤੋਂ ਬਾਅਦ ਸਾਡੇ ਉਹ ਸਾਰੇ ਸਮਾਗਮ ਸ਼ੁਰੂ ਹੋ ਜਾਣਗੇ। ਕਥਾ ਕੀਰਤਨ, ਉਹਦੇ ਨਾਲ ਢਾਡੀ, ਰਾਗੀ, ਕਵੀਸ਼ਰ, ਉਹ ਵੱਡੇ ਪੱਧਰ ਤੇ ਦਿਨ ਤੇ ਰਾਤ ਦੇ ਸਮਾਗਮ ਚੱਲਣਗੇ। ਪੱਚੀ ਤਰੀਕ ਨੂੰ ਵੱਡਾ ਸਮਾਗਮ ਤੇ ਉਹ ਤੋਂ ਬਾਅਦ ਛੱਬੀ, ਸਤਾਈ, ਅਠਾਈ, ਉਨੱਤੀ ਉਹ ਲਗਾਤਾਰ ਉੱਥੇ ਸਮਾਗਮ ਜਾਰੀ ਰਹਿਣੇ ਤੇ ਇੱਕ ਨਗਰ ਕੀਰਤਨ ਪੱਚੀ ਤਰੀਕ ਨੂੰ ਗੁਰਦੁਆਰਾ ਸੀਸਗੰਜ ਨਵੀਂ ਦਿੱਲੀ ਤੋਂ ਪ੍ਰਾਰੰਭ ਹੋਊਗਾ। ਉਹਦੇ ਵਿੱਚ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਉੱਥੋਂ ਚਾਲੇ ਪਾਉਣਗੀਆਂ ਤੇ ਉਨੱਤੀ ਤਰੀਕ ਨੂੰ, ਅਠਾਈ ਨੂੰ ਰਾਤ ਨੂੰ ਉਹ ਗੁਰਦੁਆਰਾ ਬਿਮਾਨਗੜ੍ਹ ਸਾਹਿਬ ਸ਼੍ਰੀ ਪਤਾਲਪੁਰ ਦੀ ਧਰਤੀ ਤੇ ਉਹਦਾ ਠਹਿਰਾਅ ਹੋਊਗਾ। ਅੰਮ੍ਰਿਤ ਵੇਲੇ ਉਨੱਤੀ ਤਰੀਕ ਉਹ ਆਪਣਾ ਮਹਾਨ ਨਗਰ ਕੀਰਤਨ ਇੱਥੋਂ ਚਾਲੇ ਪਾ ਕੇ ਸੀਸਗੰਜ ਗੁਰਦੁਆਰੇ, ਜਿੱਥੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਹੋਇਆ, ਉੱਥੇ ਪਹੁੰਚੂਗਾ। ਸਮੁੱਚਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਨੱਤੀ ਤਰੀਕ ਦੇ ਮਹਾਨ ਨਗਰ ਕੀਰਤਨ ਦੇ ਵਿੱਚ ਵੱਧ ਚੜ੍ਹ ਕੇ ਪਹੁੰਚੀਏ। ਸਮਾਗਮ ਲਗਾਤਾਰ ਸੱਤ ਦਿਨ ਦੇ ਆ, ਤੇਈ ਤੇਈ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ। ਸੋ ਪੱਚੀ ਨੂੰ ਹੈ ਵੱਡਾ ਸਮਾਗਮ, ਕਿਉਂਕਿ ਸਤਿਗੁਰਾਂ ਦੀ ਉਸ ਦਿਨ ਸ਼ਹਾਦਤ ਗੁਰਪੁਰਬ, ਸ਼ਹੀਦੀ ਗੁਰਪੁਰਬ ਆ, ਪਰ ਸਮਾਗਮ ਨਿਰੰਤਰ ਉਨੱਤੀ ਤਰੀਕ ਤੱਕ ਚੱਲਣੇ ਆ। ਸੋ ਉਹਦੇ ਵਿੱਚ ਵੀ ਆਪਣਾ ਯੋਗਦਾਨ ਪਾਈਏ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਕਿਹੜੀ ਚੁੰਬਕੀ ਸ਼ਕਤੀ ਸੀ? ਉਹ ਸੀ ਚੁੰਬਕੀ ਸ਼ਕਤੀ ਗੁਰੂ ਦੇ ਸ਼ਬਦ ਦੀ ਤੇ ਗੁਰੂ ਦੇ ਸਨਮੁਖ ਹੋਣ ਦੀ। ਜੇ ਆਰੇ ਨਾਲ ਵੀ ਆਰਾ ਕਰਕੇ ਦੁਫਾਕਣਾ ਹੋ ਗਿਆ ਤੇ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਜਿੰਨਾ ਚਿਰ ਸੰਪੂਰਨ ਨਹੀਂ ਹੋਏ, ਓਨਾ ਚਿਰ ਪ੍ਰਾਣਾਂ ਦੀ ਆਹੂਤੀ ਨਹੀਂ ਹੋਈ। ਰੂੰ 'ਚ ਲਪੇਟ ਕੇ ਦੇਗਾਂ ਦੇ ਵਿੱਚ ਉਬਾਲ ਕੇ ਉਹ ਸ਼ਕਤੀ ਗੁਰੂ ਪਾਤਸ਼ਾਹ ਦੇ ਗੁਰਸ਼ਬਦ ਦੀ ਸੀ। ਸੋ ਆਓ ਸਾਰੇ ਯਤਨ ਕਰੀਏ, ਪਵਿੱਤਰ ਗੁਰਬਾਣੀ ਨੂੰ ਗਾਇਨ ਵੀ ਕਰੀਏ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਗੁਰਬਾਣੀ ਨੂੰ ਗਿਆਨ ਰੂਪੀ ਆਪਣੇ ਅੰਦਰ ਵੀ ਧਾਰਨ ਕਰੀਏ, ਆਪਣੇ ਜੀਵਨ ਨੂੰ ਗੁਰਬਾਣੀ ਅਨੁਸਾਰ, ਗੁਰੂ ਆਸ਼ੇ ਅਨੁਸਾਰ, ਗੁਰਮਤਿ ਆਸ਼ੇ ਅਨੁਸਾਰ ਜੀਵਨ ਦਾ ਯਤਨ ਕਰੀਏ। ਇਹੋ ਹੀ ਗੁਰੂ ਕਲਗੀਧਰ ਪਾਤਸ਼ਾਹ ਨੇ ਪਵਿੱਤਰ ਨੰਦੇੜ ਦੀ ਧਰਤੀ ਤੋਂ ਸੰਦੇਸ਼ ਦਿੱਤਾ ਸੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਸਿੱਖਾਂ ਨੇ ਪੁੱਛਿਆ, ਸਤਿਗੁਰ ਜੀ ਹੁਣ ਤੁਹਾਡੇ ਦਰਸ਼ਨ ਕਰਨੇ, ਤੇ ਸਤਿਗੁਰਾਂ ਨੇ ਕਿਹਾ ਮੇਰੇ ਦਰਸ਼ਨ ਕਰਨੇ, ਮੇਰੇ ਦਰਸ਼ਨ ਗੁਰੂ ਗ੍ਰੰਥ ਦੇ ਵਿੱਚੋਂ, ਆਤਮਾ ਮੇਰੀ ਗੁਰੂ ਗ੍ਰੰਥ ਦੇ ਵਿੱਚ, ਸਰੀਰ ਮੇਰਾ ਗੁਰੂ ਪੰਥ ਦੇ ਵਿੱਚ। ਸੋ ਸਾਰੇ ਬਾਣੀ ਤੇ ਬਾਣੇ ਦੇ ਧਾਰਨੀ ਹੋਈਏ, ਗੁਰੂ ਪਾਤਸ਼ਾਹ ਕਿਰਪਾ ਕਰਨ। ਇਹ ਸਮਾਗਮ ਮਨਾਉਣੇ ਵੀ ਆ, ਵਸਾਉਣੇ ਵੀ ਆ। ਵਸਾਉਣਾ ਕੀ ਆ? ਮਾੜੇ ਔਗੁਣ ਛੱਡ ਕੇ ਚੰਗੇ ਗੁਣ ਜਿਹੜੇ ਉਹ ਵਸਾਉਣੇ ਆ। ਗੁਰਬਾਣੀ ਨੂੰ ਆਪਣੇ ਜੀਵਨ ਦਾ ਸੇਧ ਬਣਾਉਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪ੍ਰਧਾਨ ਜੀ, ਸਰਕਾਰ ਦਾ ਸਹਿਯੋਗ ਮਿਲ ਰਿਹਾ, ਉਹ ਵੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵੱਡਾ ਸਮਾਗਮ।
ਦੇਖੋ ਸਰਕਾਰ, ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਕੀਤੀ ਜਦੋਂ ਸਮਾਗਮ ਸ਼ੁਰੂ ਕੀਤੇ ਸੀ ਕਿ ਜੇ ਅਨੰਦਪੁਰ ਵੱਲ ਨੂੰ ਜਾਓਗੇ ਤੁਸੀਂ, ਜਾ ਕੇ ਦੇਖ ਲਿਓ, ਪੈਚ ਵਰਕ ਵੀ ਨਹੀਂ ਹੋ ਰਿਹਾ। ਵੱਡੀ ਰੋਡ ਜਿਹੜੀ ਗੜ੍ਹ ਸ਼ੰਕਰ ਤੋਂ ਆਉਂਦੀ ਆ ਅਨੰਦਪੁਰ ਸਾਹਿਬ ਨੂੰ, ਉਹ ਬਾਬਾ ਸਤਨਾਮ ਸਿੰਘ ਹੁਣੀ ਬਣਾ ਰਹੇ ਤੇ ਮੇਰਾ ਖਿਆਲ ਦੋ ਕੁ ਮਹੀਨੇ 'ਚ ਉਹ ਸੰਪੂਰਨ ਵੀ ਹੋ ਜਾਊਗੀ। ਕਾਰਜ ਸਰਕਾਰਾਂ ਦੇ ਹੁੰਦੇ ਆ ਡਿਵੈਲਪਮੈਂਟ ਦੇ ਕੰਮ, ਜਾਂ ਕੋਈ ਸਦੀਵ ਕਾਲ ਵੱਡਾ ਕੋਈ ਕੇਂਦਰ ਸਥਾਪਿਤ ਕਰਨ ਜਿਹੜਾ ਇਸ ਗੱਲ ਦਾ ਹਮੇਸ਼ਾ ਵਾਸਤੇ ਸਾਡੇ ਲਈ ਚਾਨਣ ਮਨਾਰਾ ਹੋਵੇ ਕਿ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਜਿਹੜੀ ਆ ਉਹ ਮਨਾਈ ਸੀ। ਤੇ ਜਿਹੜੇ ਧਾਰਮਿਕ ਕਾਰਜ ਆ ਤੇ ਧਾਰਮਿਕ ਜਥੇਬੰਦੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਮੌਰ ਜਥੇਬੰਦੀ ਆ, ਤੁਸੀਂ ਦੇਖਦੇ ਆ ਲੱਖਾਂ ਪ੍ਰਾਣੀ ਨਤਮਸਤਕ ਹੋਣ ਆਉਂਦੇ ਆ। ਕੱਲ੍ਹ ਮੈਂ ਆਪ ਸਾਰੀ ਦਿਹਾੜੀ ਉਸ ਮਹਾਨ ਨਗਰ ਕੀਰਤਨ ਦੇ ਵਿੱਚ ਰਿਹਾ ਮਟਨ ਵਾਲੇ ਦੇ ਵਿੱਚ, ਤੇ ਲੋਕ ਪਾਲਕੀ ਤੁਰਨ ਨਹੀਂ ਸੀ ਦਿੰਦੇ, ਇੰਨੀ ਲੋਕਾਂ ਦੇ ਵਿੱਚ ਆਸਥਾ ਤੇ ਲੋਕਾਂ ਦੇ ਵਿੱਚ ਸਤਿਕਾਰ ਅਦਬ ਗੁਰੂ ਤੇਗ ਬਹਾਦਰ ਪਾਤਸ਼ਾਹ ਪ੍ਰਤੀ। ਸੋ ਸਰਕਾਰ ਆਪਣੇ ਕੰਮ ਕਰੇ। ਚਲੋ ਹੁਣ ਤਾਂ ਕਿਉਂਕਿ ਲਾਗੇ ਆ ਗਿਆ ਕੰਮ, ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਸਰਕਾਰ ਨੂੰ ਸਰਕਾਰ ਦੇ ਕੰਮ, ਧਾਰਮਿਕ ਜਥੇਬੰਦੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਮੌਰ ਜਥੇਬੰਦੀ ਇਹਨੂੰ ਆਪਣੇ ਕਾਰਜ ਧਰਮ ਦੇ ਜਿਹੜੇ ਆ, ਕਿਉਂਕਿ ਕਈ ਵਾਰੀ ਮਰਿਆਦਾਵਾਂ ਦਾ ਉਲੰਘਣ ਹੋ ਜਾਂਦਾ। ਪਹਿਲਾਂ ਜੰਮੂ ਹੋਇਆ, ਫਿਰ ਆ ਕੱਲ੍ਹ ਪਰਸੋਂ ਚਾਰ ਦਿਨ ਹੋਏ ਭਾਈ ਜੈਤਾ ਜੀ ਨੂੰ ਸਮਰਪਿਤ ਉੱਥੇ ਮਿਊਜ਼ੀਅਮ ਬਣਾਇਆ, ਸਤਿਗੁਰਾਂ ਦੇ ਹੱਥ 'ਚ ਬਾਟਾ ਗੁਰੂ ਦਸਮ ਪਾਤਸ਼ਾਹ ਦੇ ਪੈਰਾਂ 'ਚ ਜੋੜਾ ਪਾਇਆ। ਸੋ ਇੱਦਾਂ ਦੀਆਂ ਕਈ ਵਾਰੀ ਅਵਗਿਆਵਾਂ ਜਿਹੜੀਆਂ ਹੋ ਜਾਂਦੀਆਂ, ਇਹ ਇਸੇ ਕਰਕੇ ਮੈਂ ਕਿਹਾ ਸੀ ਵੀ ਧਾਰਮਿਕ ਜਥੇਬੰਦੀਆਂ ਦੇ ਕਾਰਜ ਧਾਰਮਿਕ ਜਥੇਬੰਦੀਆਂ ਕਰ ਸਕਦੇ।
ਇੱਕ ਪਟਿਆਲਾ ਦੇ ਵਿੱਚ ਵੀ ਸਕੂਲ ਦਾ ਮਸਲਾ ਸਾਹਮਣੇ ਆਇਆ ਜਿੱਥੇ ਸ਼ਹੀਦੀ ਦਿਹਾੜੇ ਦੌਰਾਨ ਗਿੱਧਾ ਭੰਗੜਾ ਪਾਇਆ।
ਦੇਖੋ, ਮੈਂ ਕਿਉਂਕਿ ਜਿਹੜੇ ਸਕੂਲ ਆ ਉਹਨਾਂ ਦਾ ਆਪਣਾ ਇੱਕ ਢੰਗ ਕਲਚਰ ਆ, ਪਰ ਜਿਹੜੇ ਧਾਰਮਿਕ ਸਾਢੇ ਤਿੰਨ ਸੌ ਸਾਲਾਂ ਮਨਾ ਰਹੇ ਹੋਏ ਨਰੋਲ ਧਾਰਮਿਕ ਹੀ ਚਾਹੀਦਾ। ਗਿੱਧੇ ਭੰਗੜੇ ਕਿਸੇ ਹੋਰ ਯੂਥ ਫੈਸਟੀਵਲਾਂ 'ਚ ਤਾਂ ਪਾਏ ਜਾ ਸਕਦੇ ਆ, ਪਰ ਜੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਟਾਈਟਲ ਦੇ ਕੇ ਚੱਲਣਾ, ਉਹ ਨਰੋਲ ਧਾਰਮਿਕ ਚਾਹੀਦੇ। ਉਹਦੇ ਵਿੱਚ ਕੋਈ ਇੱਦਾਂ ਦਾ ਜਾਂ ਵੀ ਸੱਭਿਆਚਾਰਕ ਦੂਜਾ ਤੀਜਾ ਬਿਲਕੁਲ ਨਹੀਂ ਹੋਣਾ ਚਾਹੀਦਾ।
ਕਾਰਵਾਈ ਕਰਾਂ।
ਤੇ ਦੇਖੋ ਕਾਰਵਾਈ ਹਾਲੇ ਮੈਂ ਕਿਉਂਕਿ ਉਹਨੂੰ ਮਨਿਊਟਲੀ ਬਾਤ ਨਹੀਂ ਕੀਤਾ, ਬਾਤ ਕਰਕੇ ਗਾਂਹ ਅਗਲੀ ਕਾਰਵਾਈ ਫਿਰ ਦੇਖਾਂਗੇ।
ਅੱਜ ਬਹੁਤ ਹੀ ਵੱਡਾ ਦਿਨ ਹੈ ਸਾਡੇ ਲਈ। ਕੱਲ੍ਹ ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਗਰ ਕੀਰਤਨ ਨਾਭੇ ਤੋਂ ਚੱਲਿਆ ਸੀ, ਅੱਜ ਪਟਿਆਲੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਪਹੁੰਚਿਆ। ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਹੋਈਆਂ, ਬਹੁਤ ਉਤਸ਼ਾਹ ਹੈ। ਪ੍ਰਧਾਨ ਸਾਹਿਬ ਵੀ ਪਹੁੰਚੇ ਨੇ ਤੇ ਸਾਰੇ ਸਾਡੇ ਮੈਂਬਰ ਸ਼੍ਰੋਮਣੀ ਕਮੇਟੀ ਪਹੁੰਚੇ ਨੇ, ਹਰ ਬੰਦਾ ਤਕਰੀਬਨ ਇੱਥੇ ਆਇਆ ਤੇ ਲੋਕਾਂ ਦੇ ਮਨ ਦੇ ਵਿੱਚ ਇੱਕ ਚਾਅ ਹੈ। ਕੱਲ੍ਹ ਸਾਨੂੰ ਇਹ ਸੀ ਵੀ ਸਾਡੇ ਨਗ- ਰੱਖੜੇ ਦੇ ਵਿੱਚ ਬਾਰਾਂ ਕੁ ਵਜੇ ਪਹੁੰਚ ਜਾਣਗੇ, ਪਰ ਚਾਰ ਵੱਜ ਗਏ। ਇੰਨਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਸੋ ਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਜਿੰਨਾ ਧੰਨਵਾਦ ਕਰੀਏ ਗੁਰੂ ਦਾ, ਸੰਗਤ ਦਾ, ਓਨਾ ਥੋੜ੍ਹਾ ਹੈ। ਸੋ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਨੂੰ ਤਾਕਤ ਦੇਣ, ਹਿੰਮਤ ਦੇਣ, ਬਹੁਤ ਵੱਡੀ ਤਾਦਾਦ ਦੇ ਵਿੱਚ ਮਨਾਈਏ। ਤੇ ਉਹ ਇਹੀ ਮੇਰੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਵੇਂ ਪਾਤਸ਼ਾਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਜੋ ਉਸ ਨੂੰ ਸਮਰਪਿਤ ਤਿੰਨ ਮਹੀਨੇ ਪਹਿਲਾਂ ਗੁਰਦੁਆਰਾ ਧੋਬੜੀ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦੇ ਯਤਨਾਂ ਸਦਕਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਉੱਥੋਂ ਆਰੰਭ ਹੋਇਆ ਸੀ। ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚੋਂ ਹੁੰਦਾ ਹੋਇਆ ਕੱਲ੍ਹ ਰਾਤ ਨੂੰ ਇੱਥੇ ਪਹੁੰਚਿਆ ਸੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਔਰ ਅੱਜ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ, ਉਹਨਾਂ ਨੇ ਇੱਥੋਂ ਨਗਰ ਕੀਰਤਨ ਨੂੰ ਰਵਾਨਾ ਕੀਤਾ ਹੈ, ਜੋ ਵੱਖ-ਵੱਖ ਰਾਜਪੁਰਾ ਦੂਸਰੇ ਸ਼ਹਿਰਾਂ ਤੋਂ ਹੁੰਦਾ ਹੋਇਆ ਇਹ ਗੁਰਦੁਆਰਾ ਅੰਬ ਸਾਹਿਬ ਜਾ ਕੇ ਰਾਤ ਦਾ ਜੋ ਵਿਸ਼ਰਾਮ ਹੈ ਉੱਥੇ ਕਰਨਾ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜੋ ਨਗਰ ਕੀਰਤਨ ਹੈ, ਇਸ ਨੇ ਤੇਈ ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਜੋ ਹੈ ਉੱਥੇ ਇਸ ਦੀ ਸੰਪੂਰਨਤਾ ਹੋਣੀ ਹੈ। ਔਰ ਜੋ ਪਟਿਆਲੇ ਜ਼ਿਲ੍ਹੇ ਦੇ ਲੋਕਾਂ ਨੇ ਸਾਰੇ ਵੱਖਰੇ ਵੱਖਰੇ ਥਾਵਾਂ ਤੇ ਅਸੀਂ ਦੇਖ ਰਹੇ ਹਾਂ, ਪਟਿਆਲੇ ਦੇ ਵਿੱਚੋਂ ਲੰਘਣਾ ਹੈ, ਅੱਗੇ ਬਹਾਦਰਗੜ੍ਹ, ਕੌਲੀ ਕਸਬਾ, ਉਸ ਤੋਂ ਅੱਗੇ ਰਾਜਪੁਰਾ, ਬਨੂੜ, ਸਾਰਾ ਬਹੁਤ ਵੱਡਾ ਸੰਗਤਾਂ ਦੇ ਵਿੱਚ ਉਤਸ਼ਾਹ ਹੈ। ਔਰ ਮੈਂ ਅੱਜ ਦੇ ਇਸ ਨਗਰ ਕੀਰਤਨ ਰਾਹੀਂ ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਕਰਾਂਗਾ ਕਿ ਜੋ ਸਿੱਖੀ ਤੋਂ ਦੂਰ ਜਾ ਰਹੇ ਨੇ, ਪਤਿਤ ਹੋ ਰਹੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਜਿਨ੍ਹਾਂ ਨੂੰ ਸਤਿਗੁਰ ਨੇ ਸਿੱਖ ਪਰਿਵਾਰਾਂ ਦੇ ਵਿੱਚ ਜਨਮ ਦਿੱਤਾ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਆਓ ਉਹ ਇਸ ਨਗਰ ਕੀਰਤਨ ਨੂੰ ਸਮਰਪਿਤ ਹੋ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਔਰ ਪੰਜ ਕਕਾਰਾਂ ਦੇ ਧਾਰਨੀ ਹੋ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਨਾਲ ਜੁੜਨ। ਔਰ ਮੈਂ ਇੰਨੀਆਂ ਬੇਨਤੀਆਂ ਕਰਕੇ ਜਿੰਨੀ ਸੰਗਤ ਇੱਥੇ ਆਈ ਹੈ ਜਿੱਥੇ ਉਹਨਾਂ ਦਾ ਮੈਂ ਸਾਰਿਆਂ ਦਾ, ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਦਾ, ਸਾਡੇ ਸਾਬਕਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ ਦਾ ਔਰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਦੇ ਮੈਂਬਰ ਜੋ ਇਸ ਹਲਕੇ ਨੂੰ ਹਮੇਸ਼ਾ ਇੱਥੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਨੇ, ਸਾਡੇ ਵੀਰ ਰਾਜੂ ਖੰਨਾ ਜੀ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ, ਕਿਉਂਕਿ ਉਹਨਾਂ ਨੇ ਹਰ ਥਾਂ ਜਿੱਥੇ ਵੀ ਹੋਵੇ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਨਿਭਾਉਂਦੇ ਨੇ, ਚਾਹੇ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ ਇੱਥੇ ਹੈ, ਉਹ ਵੀ ਆਏ ਨੇ, ਹੋਰ ਵੀ ਅਕਾਲੀ ਦਲ ਦੇ ਬਹੁਤ ਸਾਰੇ ਆਗੂ ਸਾਹਿਬਾਨ ਆਏ, ਮੈਂਬਰ, ਸਾਰੀਆਂ ਧਾਰਮਿਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਇੱਥੇ ਪਹੁੰਚੀਆਂ ਨੇ, ਸਭਾ ਸੁਸਾਇਟੀਆਂ, ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਵਿਸ਼ੇਸ਼ ਤੌਰ ਤੇ ਐਡਵੋਕੇਟ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦਾ ਧੰਨਵਾਦ ਹੈ, ਜਿਨ੍ਹਾਂ ਨੇ ਸਮਾਂ ਕੱਢ ਕੇ ਅੱਜ ਇੱਥੇ ਦਰਸ਼ਨ ਦਿੱਤਾ ਹੈ। ਕੋਟਾਨ ਕੋਟ ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਜੋ ਹੈ ਉਹ ਚੱਲ ਰਿਹਾ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਦੀ ਸਮਰਪਿਤ ਭਾਈ ਦ- ਮਤੀ ਦਾਸ ਜੀ, ਭਾਈ ਦਿਆਲਾ ਜੀ, ਸਤੀ ਦਾਸ ਜੀ, ਉਹਨਾਂ ਨੂੰ ਸਮਰਪਿਤ ਅਸਾਮ ਤੋਂ ਜੋ ਨਗਰ ਕੀਰਤਨ ਪਟਿਆਲੇ ਵਿਖੇ ਪਹੁੰਚਿਆ, ਤਾਂ ਮੈਂ ਸਮਝਦਾ ਕਿ ਪਟਿਆਲੇ ਦੀ ਸੰਗਤਾਂ ਵੱਲੋਂ ਬਹੁਤ ਸ਼ਰਧਾ ਸਤਿਕਾਰ ਨਾਲ, ਉਤਸ਼ਾਹ ਨਾਲ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ। ਸੰਗਤ ਆਪ ਮੁਹਾਰੇ ਇਸ ਨਗਰ ਕੀਰਤਨ ਸ਼ਾਮਲ ਹੋ ਕੇ ਧੰਨ ਧੰਨ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ, ਉਹਨਾਂ ਨੂੰ ਸੇਧ ਲੈ ਕੇ ਆਪਣੇ ਜੀਵਨ ਨੂੰ ਸਫਲ ਕਰ ਰਹੇ ਹਨ। ਸੋ ਅੱਜ ਇਸ ਨਗਰ ਕੀਰਤਨ ਵਿੱਚ ਬਹੁਤ ਵੱਡੀਆਂ, ਜਿਵੇਂ ਗੜੀ ਗੜੀ ਸਾਹਿਬ ਦੱਸ ਰਹੇ ਸੀ ਕਿ ਬਹੁਤ ਵੱਡੀਆਂ ਸ਼ਖਸੀਅਤਾਂ, ਧਾਮੀ ਸਾਹਿਬ, ਸਾਹਿਬ ਸੁਰਜੀਤ ਸਿੰਘ ਗੜੀ ਜੀ ਜੋ ਮੈਂਬਰ, ਐਗਜ਼ੈਕਟਿਵ ਮੈਂਬਰ ਨੇ ਉਹ, ਤੇ ਹੋਰ ਖੋਖ ਸਾਹਿਬ ਮੈਂਬਰ ਐਸਜੀਪੀਸੀ, ਬਡੂੰਗਰ ਸਾਹਿਬ ਤੇ ਹੋਰ ਸਾਰੀਆਂ ਸ਼ਖਸੀਅਤਾਂ ਉਰੇ ਪਹੁੰਚੀਆਂ ਨੇ। ਜਿੱਥੇ ਅ, ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਨਿਕਲਿਆ, ਉੱਥੇ ਸਾਰੀਆਂ ਸੰਗਤਾਂ ਨੂੰ ਜੀ ਆਖਦੇ ਹਾਂ ਤੇ ਗੁਰੂ ਸਾਹਿਬ ਦੇ ਚਰਨਾਂ ਅਰਦਾਸ ਬੇਨਤੀ ਕਰਦੇ ਹਾਂ ਕਿ ਸਦਾ ਗੁਰੂ ਸਾਹਿਬ ਅਗਵਾਈ ਕਰਦੇ ਰਹਿਣ ਤੇ ਪੰਥ ਨੂੰ ਚੜ੍ਹਦੀ ਕਲਾ ਬਖਸ਼ਣ। ਆਈ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।